ਜੋ ਗੁਰਦੁਆਰਾ ਸਾਹਿਬ ਦੇ ਲਾਗੇ ਘੁੱਲੇ ਵਾਲੇ ਬਾਬਾ ਵੀਰ ਸਿੰਘ ਦੀ ਸਥਾਨਾਂ ਦੇ ਢਾਹ ਲੱਗੀ ਹੈ, ਉਹ ਬੰਨ ਨੂੰ ਢਾਹ ਬਹੁਤ ਜ਼ਿਆਦਾ ਹੋ ਗਈ ਆ। ਸੰਗਤਾਂ ਨੂੰ ਬੇਨਤੀ ਆ ਵੀ ਛੇਤੀ ਤੋਂ ਛੇਤੀ ਵੱਧ ਤੋਂ ਵੱਧ ਸੰਗਤਾਂ ਪਹੁੰਚਣ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਘੁੱਲੇ ਵਾਲੇ ਬਾਬਾ ਵੀਰ ਸਿੰਘ ਦੀ ਦੇ ਸਥਾਨਾਂ ਦੇ ਲਾਗੇ ਬੰਨ ਨੂੰ ਢਾਹ ਲੱਗੀ ਹੈ, ਉਹ ਢਾਹ ਬਹੁਤ ਜ਼ਿਆਦਾ ਹੋ ਗਈ ਆ। ਸੰਗਤਾਂ ਨੂੰ ਬੇਨਤੀ ਕਿ ਛੇਤੀ ਤੋਂ ਛੇਤੀ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਸੋਮਵਾਰ ਦਿਨ ਦਾ ਟਾਈਮ ਸਵਾ ਨੌ ਦਾ ਹੈ। ਜੋ ਗੁਰਦੁਆਰਾ ਸਾਹਿਬ ਦੇ ਲਾਗੇ ਘੁੱਲੇ ਵਾਲੇ ਬਾਬਾ ਵੀਰ ਸਿੰਘ ਦੀ ਸਥਾਨਾਂ ਦੇ ਢਾਹ ਲੱਗੀ ਹੈ, ਉਹ ਬੰਨ ਨੂੰ ਢਾਹ ਬਹੁਤ ਜ਼ਿਆਦਾ ਹੋ ਗਈ ਆ। ਸੰਗਤਾਂ ਨੂੰ ਬੇਨਤੀ ਆ ਵੀ ਛੇਤੀ ਤੋਂ ਛੇਤੀ ਵੱਧ ਤੋਂ ਵੱਧ ਸੰਗਤਾਂ ਪਹੁੰਚਣ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਘੁੱਲੇ ਵਾਲੇ ਬਾਬਾ ਵੀਰ ਸਿੰਘ ਦੀ ਦੇ ਸਥਾਨਾਂ ਦੇ ਲਾਗੇ ਬੰਨ ਨੂੰ ਢਾਹ ਲੱਗੀ ਹੈ, ਉਹ ਢਾਹ ਬਹੁਤ ਜ਼ਿਆਦਾ ਹੋ ਗਈ ਆ। ਸੰਗਤਾਂ ਨੂੰ ਬੇਨਤੀ ਕਿ ਛੇਤੀ ਤੋਂ ਛੇਤੀ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਰੀਕੇ ਪਤਨ ਦੇ ਨਜ਼ਦੀਕ ਪਿੰਡ ਘੂਰੇਵਾਲਾ 'ਚ ਬੰਨ ਨੂੰ ਜਿਹੜੀ ਹੈ ਵੱਡੇ ਪੱਧਰ ਤੇ ਢਾਹ ਲੱਗੀ। ਇਹ ਬੰਨ ਨੂੰ ਢਾਹ ਲੱਗਣ ਦੇ ਕਰਕੇ ਪਿੰਡ ਨੂੰ ਕਾਫੀ ਖਤਰਾ ਹੋ ਸਕਦਾ ਹੈ, ਜਿਸ ਕਰਕੇ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਊਂਸਮੈਂਟ ਕਰਵਾਈ ਗਈ ਹੈ ਕਿ ਬੰਨ ਤੇ ਜਲਦੀ ਤੋਂ ਜਲਦੀ ਜਿਹੜੀ ਹੈ ਲੋਕ ਪਹੁੰਚ ਜਾਣ, ਤਾਂ ਜੋ ਇਸ ਖਤਰੇ ਨੂੰ ਰੋਕਿਆ ਜਾ ਸਕੇ। ਢਾਹ ਜ਼ਿਆਦਾ ਹੋਣ ਕਾਰਨ ਵੱਡੇ ਪੱਧਰ ਤੇ ਪਿੰਡ ਨੂੰ ਜਿਹੜਾ ਨੁਕਸਾਨ ਦਾ ਖਤਰਾ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਵੱਲੋਂ ਅਨਾਊਂਸਮੈਂਟ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਬੰਨ ਉੱਤੇ ਪਹੁੰਚੋ। ਇਹ ਵੱਡੀ ਖਬਰ ਤੁਹਾਨੂੰ ਦੱਸ ਦਈਏ, ਹਰੀਕੇ ਪਤਨ ਦੇ ਨਜ਼ਦੀਕ ਪਿੰਡ ਘੂਰੇਵਾਲਾ ਦੇ ਵਿੱਚੋਂ ਆ ਰਹੀ ਹੈ, ਜਿੱਥੇ ਬੰਨ ਨੂੰ ਵੱਡੇ ਪੱਧਰ ਤੇ ਜਿਹੜੀ ਹੈ ਢਾਹ ਲੱਗ ਚੁੱਕੀ ਹੈ ਤੇ ਪਿੰਡ ਤੇ ਖਤਰੇ ਦਾ ਮਾਹੌਲ ਬਣ ਗਿਆ।